ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Prime Asia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਲਈ ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ।
ਪੰਨੂ ਸਾਹਿਬ, ਇੱਕ ਖਬਰ ਆਈ ਹੈ ਜੀ, ਜਿਹੜੇ ਫੌਜੀ ਅਫਸਰ ਦਿਵਿਆਂਗ ਹੋ ਗਏ ਉਹਨਾਂ ਦੀ ਪੈਨਸ਼ਨ ਦੇ ਉੱਪਰ ਵੀ ਟੈਕਸ ਲੱਗੇਗਾ। ਇਹ ਗੱਲ ਪਹਿਲਾਂ ਕਦੀ ਸਾਹਮਣੇ ਨਹੀਂ ਆਈ ਸੀ, ਨਾ ਹੀ ਕਦੀ ਟੈਕਸ ਲੱਗਦਾ ਸੀ। ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਨਵਜੀਤ ਜੀ, ਪਤਾ ਨਹੀਂ ਭਾਰਤ ਸਰਕਾਰ ਕੀ ਕਰਨਾ ਚਾਹੁੰਦੀ ਕੀ ਨਹੀਂ। ਇੱਕ ਪਾਸੇ ਕਹਿੰਦੇ ਫੌਜਾਂ ਨੂੰ ਮਜ਼ਬੂਤ ਕਰਨਾ, ਦੂਸਰੇ ਪਾਸੇ ਫੌਜਾਂ ਨੂੰ ਜਿੱਦਾਂ ਦੇ ਤਜਰਬਿਆਂ ਵਿੱਚੋਂ ਕੱਢਿਆ ਜਾ ਰਿਹਾ। ਪਹਿਲਾਂ ਪੱਕੇ ਫੌਜੀ ਭਰਤੀ ਕਰਨ ਦੀ ਥਾਂ ਤੇ ਅਗਨੀਵੀਰ ਸਕੀਮ ਲਿਆਂਦੀ। ਜਿੰਨੇ ਸਿਖਰਲੇ ਫੌਜੀ ਜਰਨੈਲ ਨੇ, ਮੌਜੂਦਾ ਨੇ ਜਾਂ ਰਿਟਾਇਰ ਹੋ ਚੁੱਕੇ ਨੇ, ਉਹਨਾਂ ਸਾਰਿਆਂ 'ਚ ਇਹਦੇ ਨਾਲ ਨਾਰਾਜ਼ਗੀ ਹੈ।
ਠੀਕ।
ਜਿਹੜੇ ਫੌਜ ਦੇ ਵਿੱਚ ਨੇ ਉਹ ਖੁੱਲ੍ਹੇ ਤੌਰ ਤੇ ਨਾਰਾਜ਼ਗੀ ਜ਼ਾਹਰ ਨਹੀਂ ਕਰ ਸਕਦੇ। ਜਿਹੜੇ ਰਿਟਾਇਰ ਨੇ ਉਹ ਸਾਰੇ ਆਮ ਤੌਰ ਤੇ ਭਾਜਪਾ ਨਾਲ ਜੁੜੇ ਕੁਝ ਚੋਣਵਿਆਂ ਨੂੰ ਛੱਡ ਕੇ ਇਸ ਗੱਲ ਦੇ ਖਿਲਾਫ ਬੋਲਦੇ ਆ। ਫਿਰ ਜਿਹੜੇ ਇਸ ਵੇਲੇ ਸਰਵਿਸ ਕਰਦੇ ਪਏ ਆ, ਉਹਨਾਂ ਚੋਂ ਜਿਹੜਾ ਵੀ ਰਿਟਾਇਰ ਹੁੰਦਾ ਸਰਕਾਰ ਦੀਆਂ ਨੀਤੀਆਂ ਦੀ ਨੁਕਤਾਚੀਨੀ ਕਰਦਾ। ਕਿਉਂ ਕਰਦੇ? ਕਿਉਂਕਿ ਸਰਕਾਰ ਦੀਆਂ ਨੀਤੀਆਂ ਇਸ ਤਰ੍ਹਾਂ ਦੀਆਂ। ਹੁਣ ਸਰਕਾਰਾਂ ਜਿਹੜੀਆਂ ਨੇ ਇਹੋ ਜਿਹੀਆਂ ਸਰਵਿਸਿਜ਼ ਦੇ ਵਿੱਚ, ਇਹੋ ਜਿਹੀਆਂ ਫੋਰਸਾਂ ਦੇ ਵਿੱਚ ਜਿਹੜੇ ਜਵਾਨ ਨੇ ਤੇ ਅਫਸਰ ਨੇ, ਉਹਨਾਂ ਵਾਸਤੇ ਲਗਾਤਾਰ ਸਹੂਲਤਾਂ ਦਾ ਐਲਾਨ ਕਰਦੀਆਂ ਨੇ।
ਜੀ।
ਇੱਥੇ ਕੰਮ ਉਲਟਾ ਹੁੰਦਾ ਪਿਆ। ਇਹਨਾਂ ਨੇ ਕੱਟ ਲਾਉਣ ਵਾਲੇ ਪਾਸੇ ਨੂੰ ਮੂੰਹ ਕਰ ਲਿਆ। ਹੁਣ ਬਜਟ ਦੇ ਵਿੱਚ ਜੋ ਕੁਛ ਆ ਰਿਹਾ ਸਾਹਮਣੇ ਉਹ ਇਹ ਹੈ ਕਿ ਜਿਹੜੇ ਫੌਜੀ ਜਾਂ ਫੌਜੀ ਅਫਸਰ, ਜਦੋਂ ਫੌਜ ਹੁੰਦੀ ਸਾਰਿਆਂ ਨੂੰ ਜਵਾਨ ਕਹਿ ਦਿੰਦੇ ਆ ਔਰ ਫੌਜੀ ਅਫਸਰ ਵੀ ਜਵਾਨ ਗਿਣੇ ਨੇ। ਇਹਨਾਂ ਸਾਰਿਆਂ ਚੋਂ ਜਿਹੜੇ ਫੌਜੀ ਅਫਸਰ ਜਾਂ ਜਵਾਨ ਕਿਸੇ ਕਾਰਨ ਡਿਊਟੀ ਦੇ ਉੱਤੇ ਜ਼ਖਮੀ ਹੋ ਗਏ ਤੇ ਡਿਊਟੀ ਕਰਨ ਜੋਗੇ ਨਹੀਂ ਰਹਿ ਗਏ, ਘਰ ਨੂੰ ਆ ਗਏ, ਉਹਨਾਂ ਦੀ ਪੈਨਸ਼ਨ ਤੇ ਕਹਿੰਦੇ ਜੀ ਟੈਕਸ ਨਹੀਂ ਲੱਗੇਗਾ। ਪਰ ਜਿਹੜੇ ਜ਼ਖਮੀ ਹੋ ਗਏ, ਜਿੰਨੇ ਮਰਜ਼ੀ ਜ਼ਖਮੀ ਹੋ ਜਾਣ, ਜੇ ਉਹਨਾਂ ਨੌਕਰੀ ਨਹੀਂ ਛੱਡੀ, ਫੌਜ ਦੇ ਵਿੱਚ ਰਹਿ ਕੇ ਤੇ ਫਿਰ ਵੀ ਸੇਵਾ ਕਰਦੇ ਰਹੇ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਤੇ ਕਹਿੰਦੇ ਵੀ ਟੈਕਸ ਲੱਗੇਗਾ। ਮੈਂ ਇਹਨਾਂ ਮਾਮਲਿਆਂ ਦਾ ਮਾਹਰ ਨਹੀਂ, ਹੋ ਸਕਦਾ ਮੈਂ ਉੱਨੀ ਇੱਕੀ ਦਾ ਵਿੱਚ ਗੱਲ ਕਰਨ ਲੱਗਿਆ ਫਰਕ ਪਾ ਜਾ ਪਰ ਜਿਹੜੀ ਚਰਚਾ ਚੱਲਦੀ ਪਈ ਮੈਂ ਉਹ ਦੱਸਦਾ ਕਿ ਆ ਹੈ।
ਜੀ,
ਹੁਣ ਹੁੰਦਾ ਕੀ ਹੈ, ਜੰਗ ਵਿੱਚ ਬਹੁਤ ਸਾਰੇ ਫੌਜੀ ਹੈ ਜਿਹੜੇ ਜ਼ਖਮੀ ਹੁੰਦੇ ਆ, ਬੋਰਡ ਉਹਨਾਂ ਨੂੰ ਅਨਫਿਟ ਕਰਕੇ ਤੇ ਘਰ ਨੂੰ ਭੇਜ ਦਿੰਦਾ।
ਕੱਲਾ ਜੰਗ ਵਿੱਚ ਹੀ ਨਹੀਂ, ਅੱਗੋਂ ਪਿੱਛੋਂ ਵੀ ਕੋਈ ਐਕਸੀਡੈਂਟ ਜ਼ਖਮੀ ਹੋ ਗਿਆ ਕੋਈ ਟ੍ਰੇਨਿੰਗ ਦੌਰਾਨ ਗੋਲੀ ਲੱਗ ਕੇ ਜ਼ਖਮੀ ਹੋ ਗਿਆ, ਬੰਬ ਫਟ ਗਿਆ, ਕਿਸੇ ਥਾਂ ਤੇ ਡਿੱਗ ਪਿਆ, ਉਹ ਵੀ ਜ਼ਖਮੀ ਹੁੰਦੇ ਆ।
ਜੀ,
ਉਹਨਾਂ ਚੋਂ ਵੀ ਜਿਹੜੇ ਅਨਫਿਟ ਹੋ ਜਾਣ, ਘਰ ਨੂੰ ਆ ਜਾਣ, ਉਹ ਵੱਖਰੀ ਕੈਟਾਗਰੀ ਗਿਣੀ ਜਾਂਦੀ ਹੈ। ਜਿਹੜੇ ਜ਼ਖਮੀ ਹੋ ਕੇ ਵੀ ਫੌਜ 'ਚ ਨੌਕਰੀ ਕਰਦੇ ਰਹਿਣ, ਉਹ ਵੱਖਰੀ ਕੈਟਾਗਰੀ ਗਿਣੀ ਜਾਂਦੀ ਹੈ। ਹੁਣ ਇਹ ਜਿਹੜਾ ਇਹਨਾਂ ਨੇ ਟੈਕਸ ਲਾਇਆ, ਇਹਦੇ ਉੱਤੇ ਫੌਜੀਆਂ ਵਿੱਚ ਤੇ ਫੌਜੀ ਅਫਸਰਾਂ 'ਚ ਕਾਫੀ ਜ਼ਿਆਦਾ ਰੋਸ ਹੈ। ਇਹਦੇ ਚੋਂ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਅੰਗਰੇਜ਼ਾਂ ਦਾ ਵਕਤ ਸੀ, ਉੱਨੀ ਸੌ ਬਾਈ 'ਚ ਇਹ ਫੈਸਲਾ ਹੋਇਆ ਸੀ ਕਿ ਡਿਊਟੀ ਦੇ ਉੱਤੇ ਜਿਹੜਾ ਵੀ ਫੌਜੀ ਜਾਂ ਫੌਜੀ ਅਫਸਰ ਜ਼ਖਮੀ ਹੁੰਦਾ
ਜੀ,
ਉਹ ਭਾਵੇਂ ਬਾਅਦ ਵਿੱਚ ਸੇਵਾ ਕਰਦਾ ਰਹੇ ਤੇ ਭਾਵੇਂ ਨਾ ਕਰੇ, ਜਿਹੜਾ ਡਿਸੇਬਲ ਹੋ ਗਿਆ ਕਿਸੇ ਕਾਰਨ ਕਰਕੇ, ਜਿਹਨੂੰ ਅਸੀਂ ਅੱਜਕੱਲ੍ਹ ਦਿਵਿਆਂਗ ਕਹਿ ਦਿੰਦੇ ਹਾਂ, ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਟੈਕਸ ਉਹਦੀ ਪੈਨਸ਼ਨ ਤੇ ਨਹੀਂ ਲਾਇਆ ਜਾਵੇਗਾ। ਹੁਣ ਸਰਕਾਰ ਬਦਲ ਕੇ ਟੈਕਸ ਲਾਉਣ ਲੱਗੀ, ਕੀ ਲੋੜ ਪੈ ਗਈ ਏਡੀ ਲਾਉਣ ਦੀ? ਇਹਦੇ ਨਾਲ ਜੁੜਦੀ ਗੱਲ ਮੈਂ ਇਹ ਦੱਸਾਂ ਕਿ ਸਾਡੇ ਕਈ ਲੋਕ ਇਹ ਜਾਣ ਕੇ ਹੈਰਾਨ ਹੋਣਗੇ ਕਿ ਬੜੇ ਫੌਜੀ ਤੇ ਫੌਜੀ ਅਫਸਰ ਹੈ ਜਿਹੜੇ ਸਖਤ ਜ਼ਖਮੀ ਹੋਏ, ਪਰ ਉਹਨਾਂ ਨੌਕਰੀ ਨਹੀਂ ਛੱਡੀ।
ਜੀ।
ਇੱਕ ਜਨਰਲ ਵਿਜੇ ਓਬਰਾਏ ਉੱਨੀ ਸੌ ਪੈਂਹਠ ਦੀ ਜੰਗ ਵਿੱਚ ਜ਼ਖਮੀ ਹੋਏ, ਲੱਤ ਕੱਟੀ ਗਈ। ਉਹਦੇ ਬਾਵਜੂਦ ਉਹਨਾਂ ਆਖਿਆ ਕਿ ਮੈਂ ਪੈਨਸ਼ਨ ਨਹੀਂ ਲੈਣੀ, ਰਿਟਾਇਰ ਨਹੀਂ ਹੋਣਾ, ਮੈਂ ਸਰਵਿਸ ਕਰਾਂਗਾ। ਨਕਲੀ ਲੱਤ ਲਾ ਕੇ ਤੁਰਨਾ ਸਿੱਖਿਆ, ਦੌੜਨਾ ਸਿੱਖਿਆ। ਉਹਨਾਂ ਨੂੰ ਇੱਕ ਕਿਸਮ ਦੇ ਟੈਸਟ ਵਾਸਤੇ ਪਹਾੜਾਂ ਵਿੱਚ ਲੈ ਗਏ। ਉੱਥੇ ਵੇਖਿਆ ਕਿ ਬੰਦਾ ਤੇ ਬਰਫਾਂ ਵਿੱਚ ਵੀ ਤੁਰਦਾ, ਇਹ ਤੇ ਪਹਾੜੀਆਂ ਵੀ ਚੜ੍ਹਦਾ, ਇਹ 'ਚ ਕੋਈ ਕਸਰ ਨਹੀਂ। ਉਹਨੇ ਆਖਿਆ ਠੀਕ ਆ, ਤੁਸੀਂ ਡਿਊਟੀ ਕਰਦੇ ਰਹੋ। ਲੈਫਟੀਨੈਂਟ ਜਨਰਲ ਤੱਕ ਜਾ ਕੇ ਤੇ ਉਹ ਰਿਟਾਇਰ ਹੋਏ। ਇਹ ਮਾਣ ਵਾਲੀ ਗੱਲ ਨਹੀਂ ਕਿ ਇੱਕ ਲੱਤ ਕੱਟੀ ਜਾਣ ਦੇ ਬਾਵਜੂਦ ਫੌਜੀ ਅਫਸਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਇੱਥੋਂ ਤੱਕ ਜਾ ਕੇ ਰਿਟਾਇਰ ਹੋਏ।
ਬਿਲਕੁਲ।
ਸਰਵਿਸ ਉਹਨਾਂ ਨਹੀਂ ਛੱਡੀ ਤੇ ਇਸ ਸੇਵਾ ਦੇ ਬਦਲੇ ਹੁਣ ਉਹਨਾਂ ਦੇ ਉੱਤੇ ਟੈਕਸ ਲਾ ਦਿੱਤਾ ਜਾਵੇ। ਦੂਸਰੇ ਇੱਕ ਮੇਜਰ ਜਨਰਲ ਇਆਨ ਕਾਰਡੋਜ਼ੋ, ਉਹ ਗੋਰਖਾ ਰੈਜੀਮੈਂਟ ਨਾਲ ਸੀ। ਜਦੋਂ ਬੰਗਲਾਦੇਸ਼ ਵਾਲੀ ਲੜਾਈ ਚੱਲਦੀ ਸੀ, ਉਦੋਂ ਇੱਕ ਥਾਂ ਤੇ ਉਹਨਾਂ ਨੇ ਛਾਲ ਮਾਰੀ, ਅਗਲੇ ਪਾਸੇ ਮਾਈਨ ਉੱਥੇ ਲੱਗੀ ਹੋਈ ਸੀ, ਮਾਈਨ ਤੇ ਜਾ ਲੱਗੇ, ਉਹਨਾਂ ਦੀ ਲੱਤ ਜ਼ਖਮੀ ਹੋ ਗਈ ਔਰ ਇੰਨੀ ਜ਼ਖਮੀ ਹੋ ਗਈ ਕਿ ਕੱਟਣੀ ਪੈਣੀ ਸੀ। ਉੱਥੇ ਇਹੋ ਜਿਹੇ ਕੋਈ ਪ੍ਰਬੰਧ ਨਹੀਂ ਸੀ ਕਿ ਕੱਟੇ ਜਾ ਸਕਦੇ। ਹੁਣ ਦੋ ਗੱਲਾਂ ਚੱਲਦੀਆਂ, ਇੱਕ ਤਾਂ ਇਹ ਕਿ ਜਿਹੜੀ ਪਾਕਿਸਤਾਨ ਦੀ ਫੌਜ ਫੜੀ ਸੀ ਉਹਨਾਂ ਦੇ ਇੱਕ ਡਾਕਟਰ ਨੂੰ ਆਖਿਆ ਗਿਆ, ਪਰ ਇਸ ਥਿਊਰੀ ਨੂੰ ਬਹੁਤਾ ਬਲ ਨਹੀਂ ਮਿਲਦਾ। ਫੌਜੀ ਅਫਸਰਾਂ ਨੂੰ ਕਹੋ ਪੁੱਛੋ ਤੇ ਉਹ ਦੂਸਰੀ ਗੱਲ ਦੱਸਦੇ ਆ। ਉਹ ਕਹਿੰਦੇ ਉੱਥੇ ਅਨੈਸਥੀਸੀਆ, ਬੇਹੋਸ਼ ਕਰਨ ਦਾ ਕੋਈ ਪ੍ਰਬੰਧ ਨਹੀਂ ਸੀ। ਪਰ ਉਸ ਅਫਸਰ ਨੇ ਉਹਨੇ ਇਹ ਕੀਤਾ ਕਿ ਗੋਰਖਾਂ ਕੋਲ ਖੁਖਰੀ ਹੁੰਦੀ ਹੈ, ਜਿੱਦਾਂ ਸਾਡਾ ਦਾਤਰ ਹੁੰਦਾ ਵੱਟ ਕੇ ਮਾਰਦੇ, ਉਹਨੇ ਇਹ ਵੇਖ ਕੇ ਕਿ ਲੱਤ ਤੇ ਕੱਟਣੀ ਪੈਣੀ ਹੈ, ਨੇੜੇ ਮੈਡੀਕਲ ਦਾ ਪ੍ਰਬੰਧ ਵੀ ਕੋਈ ਨਹੀਂ, ਹੋਰ ਕੋਈ ਚਾਰਾ ਨਹੀਂ, ਉਹਨੇ ਆਪਣੀ ਆਪ ਲੱਤ ਆਪੇ ਹੀ ਖੁਖਰੀ ਮਾਰ ਕੇ ਵੱਢ ਦਿੱਤੀ।
ਜੀ,
ਵੱਢ ਕੇ ਫਿਰ ਉਹ ਬਾਅਦ ਚ ਇਲਾਜ ਚੱਲਦਾ ਰਿਹਾ, ਉਹ ਠੀਕ ਹੋ ਗਏ, ਨਕਲੀ ਲੱਤ ਲਾ ਦਿੱਤੀ ਗਈ, ਉਹਦੇ ਨਾਲ ਦੌੜਨਾ ਸਿੱਖਿਆ, ਪਹਾੜਾਂ ਤੇ ਚੜ੍ਹਨਾ ਸਿੱਖਿਆ, ਸਭ ਕੁਝ ਕੀਤਾ। ਕਰਦਿਆਂ ਕਰਦਿਆਂ ਮੇਜਰ ਜਨਰਲ ਤੱਕ ਜਾ ਕੇ ਸੇਵਾ ਕੀਤੀ। ਇਹਨਾਂ ਦੋ ਤੋਂ ਵੀ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਇੱਕ ਵਾਰੀ ਇੱਕ ਕੈਪਟਨ ਪੰਕਜ ਜੋਸ਼ੀ, ਜੇ ਮੈਂ ਭੁੱਲਦਾ ਨਹੀਂ, ਤੇ ਉੱਨੀ ਸੌ ਪੈਂਹਠ ਦੀ ਜੰਗ ਵਿੱਚ ਉਹ ਜ਼ਖਮੀ ਹੋ ਗਏ।
ਹੂੰ
ਇਹਨਾਂ ਦੋਵਾਂ ਦੀ ਇੱਕ ਇੱਕ ਲੱਤ ਕੱਟੀ ਗਈ ਸੀ। ਉਹਨਾਂ ਦੀਆਂ ਦੋਵੇਂ ਲੱਤਾਂ ਕੱਟਣੀਆਂ ਪਈਆਂ। ਆਖਿਆ ਗਿਆ ਕਿ ਤੁਸੀਂ ਘਰ ਚਲ ਜਾਓ। ਕਹਿੰਦੇ ਨਾ, ਮੈਂ ਫੌਜੀ ਹਾਂ, ਫੌਜ ਦੀ ਸੇਵਾ ਕਰੂੰ। ਇਨਫੈਂਟਰੀ ਸੀ, ਲੜਾਕਾ ਫੋਰਸ ਵਿੱਚ। ਉਹਨੂੰ ਕਿੱਦਾਂ? ਕਹਿੰਦਾ ਮੈਂ ਕਰਕੇ ਵਿਖਾਊਂ। ਉਹਨੇ ਕਰਕੇ ਵਿਖਾਇਆ, ਨਕਲੀ ਲੱਤਾਂ ਨਾਲ ਤੁਰਨਾ ਸਿੱਖਿਆ, ਫਿਰ ਦੌੜਨਾ ਸਿੱਖਿਆ, ਫਿਰ ਡਾਂਸ ਕਰਨਾ ਸਿੱਖਿਆ, ਫਿਰ ਸਵਿਮਿੰਗ ਸਿੱਖੀ, ਫਿਰ ਪਹਾੜਾਂ ਤੇ ਚੜ੍ਹੇ। ਉਸ ਤੋਂ ਬਾਅਦ ਸਾਰੀਆਂ ਗੱਲਾਂ ਤੋਂ ਫਿੱਟ ਕਰਕੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਕਰਦੇ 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 ਉਹ ਲੈਫਟੀਨੈਂਟ ਜਨਰਲ ਤੱਕ ਗਏ। ਤੇ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਸੀ, ਉਸ ਸਰਕਾਰ ਦੇ ਹੁੰਦਿਆਂ ਉਹਨਾਂ ਫੈਸਲਾ ਕੀਤਾ ਕਿ ਤਿੰਨੇ ਫੌਜਾਂ, ਆਰਮੀ, ਏਅਰ ਫੋਰਸ ਤੇ ਨੇਵੀ, ਇਹਨਾਂ ਦੀ ਇੱਕ ਯੂਨੀਫਾਈਡ ਕਮਾਂਡ ਬਣਾਉਣੀ ਚਾਹੀਦੀ ਹੈ। ਵਾਜਪਾਈ ਸਰਕਾਰ ਨੇ ਜਿਹੜੀ ਯੂਨੀਫਾਈਡ ਕਮਾਂਡ ਬਣਾਈ, ਉਹਦਾ ਮੁਖੀ ਜਨਰਲ ਪੰਕਜ ਜੋਸ਼ੀ ਸੀ। ਉਹ ਪੰਕਜ ਜੋਸ਼ੀ ਜਿਹਦੀਆਂ ਦੋਵੇਂ ਲੱਤਾਂ ਹੀ ਹੈ ਨਹੀਂ। ਸਾਰੀ ਦੁਨੀਆ ਹੈਰਾਨ ਕਿ ਭਾਰਤ ਦੀ ਫੌਜ ਦੀ ਯੂਨੀਫਾਈਡ ਕਮਾਂਡ ਦਾ ਮੁਖੀ ਉਹ ਜਨਰਲ ਜੋਸ਼ੀ ਹੈ ਜਿਹਦੀਆਂ ਆਪਣੀਆਂ ਦੋਵੇਂ ਲੱਤਾਂ ਹੈ ਨਹੀਂ।
ਜੀ,
ਇਹ ਕਿੱਡੇ ਵੱਡੇ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ।
ਬਿਲਕੁਲ ਜੀ।
ਤੇ ਅਸੀਂ ਉਹਨੂੰ ਸੇਵਾ ਫਲ ਕੀ ਦੇ ਰਹੇ ਹਾਂ, ਉਹਨੂੰ ਸਰਟੀਫਿਕੇਟ ਕੀ ਦੇ ਰਹੇ ਹਾਂ, ਉਹਦੀ ਪੈਨਸ਼ਨ ਤੇ ਟੈਕਸ ਲਾਉਣ ਲੱਗੇ ਹਾਂ। ਇਹ ਬਹੁਤ ਮਾੜੀ ਗੱਲ ਹੈ ਜਿਹੜੀ ਸੋਚੀ ਜਾ ਰਹੀ ਹੈ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। ਮੈਂ ਇੱਕ ਮਿਸਾਲ ਦਿੰਦਾ। ਦੂਸਰੀ ਸੰਸਾਰ ਜੰਗ 'ਚ ਰੂਸੀਆਂ ਦਾ ਇੱਕ ਜਹਾਜ਼ ਡਿੱਗ ਪਿਆ ਸੀ ਬਰਫਾਂ 'ਚ, ਤੇ ਉਹ ਪਾਇਲਟ ਉੱਨੀ ਜਾਂ ਵੀਹ ਦਿਨ ਲਗਾਤਾਰ ਬਰਫ਼ ਵਿੱਚ ਘਸੀਟਦਾ ਰਿਹਾ, ਖਾਣ ਨੂੰ ਕੁਛ ਨਹੀਂ, ਕਦੇ ਕੀੜੇ ਖਾਧੇ, ਕਦੇ ਏਦਾਂ ਦਾ ਸਮਾਨ ਜੋ ਮਿਲਿਆ ਮਾੜਾ ਮੋਟਾ ਚੱਟ ਚੁੱਟ ਕੇ ਗਿਆ, ਤੇ ਇੱਕ ਥਾਂ ਤੇ ਬੇਹੋਸ਼ ਹੋਇਆ ਪਿਆ ਸੀ, ਲੋਕਾਂ ਨੂੰ ਮਿਲ ਗਿਆ, ਜਾ ਕੇ ਚੈੱਕ ਚੁੱਕ ਕੀਤਾ, ਜਾਨ ਬਚ ਗਈ। ਇਹ ਵੀ ਪਤਾ ਲੱਗ ਗਿਆ ਕਿ ਰੂਸੀ ਅਤੇ ਰੂਸੀਆਂ ਦੇ ਕਬਜ਼ੇ 'ਚ ਆਇਆ ਸੀ। ਇਲਾਜ ਕੀਤਾ, ਲੱਤਾਂ ਦੋਵੇਂ ਕੱਟੀਆਂ ਗਈਆਂ। ਉਹਦੀ ਇੱਕੋ ਹੀ ਸੀ ਕਿ ਮੈਂ ਜਹਾਜ਼ ਉਡਾਉਣਾ। ਸਾਰੇ ਕਹਿੰਦੇ ਤੂੰ ਰਿਟਾਇਰ ਹੋਇਆ, ਜਹਾਜ਼ ਉਡਾ ਹੀ ਨਹੀਂ ਸਕਦਾ। ਉਹਨੇ ਨਕਲੀ ਲੱਤਾਂ ਨਾਲ ਜਹਾਜ਼ ਉਡਾਇਆ, ਜਹਾਜ਼ ਉਡਾ ਕੇ ਫਿਰ ਜੰਗ ਵਿੱਚ ਲੜਿਆ, ਔਰ ਪੂਰੀ ਜੰਗ ਖਤਮ ਹੋਣ ਤੋਂ ਬਾਅਦ ਫਿਰ ਉਹਨੇ ਸੇਵਾ ਛੱਡੀ ਤੇ ਸਾਰੀ ਦੁਨੀਆ ਦੇ ਵਿੱਚ ਅਮਨ ਦਾ ਮਸੀਹਾ ਬਣ ਕੇ ਹਰ ਦੇਸ਼ ਵਿੱਚ ਜਾ ਕੇ ਇਹ ਪ੍ਰਚਾਰ ਕਰਦਾ ਰਿਹਾ ਕਿ ਜੰਗਾਂ ਨਹੀਂ ਲੱਗਣੀਆਂ ਚਾਹੀਦੀਆਂ, ਜੇ ਜੰਗਾਂ ਲੱਗਣ ਤੇ ਆ ਮੇਰੀਆਂ ਲੱਤਾਂ ਵੇਖੋ, ਆਹ ਕੁਛ ਹੁੰਦਾ।
ਜੀ।
ਉਹਦੇ ਉੱਤੇ ਰੂਸੀ ਅਜੇ ਤੱਕ ਮਾਣ ਕਰਦੇ ਆ ਔਰ ਉਹਦੀ ਉਹ ਸਟੋਰੀ ਨੂੰ ਉਹਨਾਂ ਨੇ story of a real man, ਅਸਲੀ ਇਨਸਾਨ ਦੀ ਕਹਾਣੀ ਬਣਾਤਾ।
ਬਿਲਕੁਲ ਜੀ।
ਅਸੀਂ ਭਾਰਤ ਵਿੱਚ ਆਹ ਕਰਦੇ ਪਏ ਹਾਂ ਕਿ ਸਾਡੇ ਫੌਜੀ ਜਰਨੈਲ ਜਿਹੜੇ ਜ਼ਖਮੀ ਹੋ ਗਏ, ਜ਼ਖਮੀ ਹੋਣ ਤੋਂ ਬਾਅਦ ਵੀ ਕਿਸੇ ਦੀ ਇੱਕ ਲੱਤ ਤੇ ਨਹੀਂ, ਕਿਸੇ ਦੀਆਂ ਦੋਵੇਂ ਲੱਤਾਂ ਨਹੀਂ, ਫਿਰ ਵੀ ਸਰਵਿਸ ਕਰਦੇ ਰਹੇ। ਤੇ ਹੁਣ ਅਸੀਂ ਉਹਨਾਂ ਦੇ ਟੈਕਸ ਲਾਉਣ ਲੱਗੇ ਹਾਂ। ਉਹ ਟੈਕਸ ਲਾਉਣ ਲੱਗੇ ਹਾਂ ਜਿਹੜਾ ਉੱਨੀ ਸੌ ਬਾਈ 'ਚ ਅੰਗਰੇਜ਼ਾਂ ਨੇ ਮਾਫ ਕਰ ਦਿੱਤਾ ਸੀ। ਇਹ ਚੰਗੀ ਗੱਲ ਨਹੀਂ। ਇਹਦੇ ਤੋਂ ਫੌਜੀਆਂ ਤੇ ਫੌਜੀ ਅਫਸਰਾਂ 'ਚ ਰੋਸ ਹੈ। ਮੈਂ ਸਮਝਦਾ ਕਿ ਸਰਕਾਰ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ।
ਪੰਨੂ ਸਾਹਿਬ, ਵਾਕਈ ਬੜੀਆਂ ਅਹਿਮ ਜਾਣਕਾਰੀਆਂ ਜਿਹੜੀਆਂ ਤੁਸੀਂ ਸਾਂਝੀ ਕੀਤੀਆਂ ਨੇ। ਅਗਲੀ ਗੱਲ ਕਰਦੇ ਹਾਂ ਅਹਿਮਦਾਬਾਦ ਜਹਾਜ਼ ਹਾਦਸੇ ਦੀ। ਦੋ ਸੌ ਸੱਤਰ ਜਣੇ ਉਸ ਹਾਦਸੇ ਵਿੱਚ ਮਾਰੇ ਗਏ। ਇਟਲੀ ਦੀ ਪੰਨੂ ਸਾਹਿਬ ਇੱਕ ਅਖਬਾਰ ਨੇ ਦਾਅਵਾ ਕੀਤਾ ਕਿ ਗਲਤੀ ਪਾਇਲਟ ਦੀ ਸੀ। air india ਕੰਪਨੀ ਕੁਛ ਕਹਿ ਰਹੀ ਹੈ, ਸਰਕਾਰ ਇਹ ਤਾਂ ਜਾਂਚ ਕਰਵਾ ਰਹੀ ਹੈ, ਪਰ ਇਸ ਦਾਅਵੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਾਡੀ ਸਰਕਾਰ ਇਦਾਂ ਦੀ ਹੈ, ਜੇ ਤੇ ਕਾਂਗਰਸ ਤੇ ਸੋਨੀਆ ਗਾਂਧੀ ਦੇ ਖਿਲਾਫ ਬੋਲਣਾ ਹੋਵੇ ਤੇ ਕਹਿੰਦੇ ਜੀ ਇਹ ਤੇ ਇਟਲੀ ਤੋਂ ਪੁੱਛ ਕੇ ਚੱਲਦੇ ਆ।
ਬਿਲਕੁਲ।
ਪਰ ਜੇ ਆਪਣੀਆਂ ਨੀਤੀਆਂ ਹੋਣ, ਇਟਲੀ ਨਾਲ ਸੌ ਕਿਸਮ ਦੀਆਂ ਸਾਂਝਾਂ ਨੇ, ਇਹ ਵੀ ਸਾਂਝਾਂ ਨੇ। ਕਹਿੰਦੇ ਸੀ ਇੱਕ ਕੰਪਨੀ ਨਾਲ ਗੱਲ ਹੋ ਗਈ, ਤੁਹਾਡੇ ਬੰਦੇ ਅਸੀਂ ਛੱਡ ਦਿੰਦੇ ਆ ਤੇ ਤੁਸੀਂ ਫਲਾਣੇ ਕੇਸ ਦੇ ਵਿੱਚ ਕਾਂਗਰਸ ਲੀਡਰਾਂ ਦੇ ਖਿਲਾਫ ਗਵਾਹੀ ਦੇ ਦਿਓ। ਪਤਾ ਨਹੀਂ ਸੱਚੀ ਹੈ ਕਿ ਝੂਠੀ, ਇਹੋ ਜਿਹੀਆਂ ਖਬਰਾਂ ਛੱਤੀ ਕਿਸਮ ਦੀਆਂ ਤੁਰਦੀਆਂ ਨੇ। ਜਦੋਂ ਅਹਿਮਦਾਬਾਦ ਹਾਦਸਾ ਹੋਇਆ, ਇਸ ਤੋਂ ਬਾਅਦ ਅਮਰੀਕਾ ਦੇ ਇੱਕ ਅਖਬਾਰ ਨੇ ਰਿਪੋਰਟਾਂ ਛਾਪੀਆਂ ਕਿ ਪਤਾ ਲੱਗ ਗਿਆ ਜੀ ਫਿਊਲ ਕੰਟਰੋਲ ਸਵਿਚ ਬੰਦ ਸੀ, ਇਹ ਪਤਾ ਲੱਗ ਗਿਆ ਕਿ ਆਹ ਕਨਵਰਸੇਸ਼ਨ ਹੋਈ ਸੀ, ਇਹ ਪਤਾ ਲੱਗ ਗਿਆ ਕਿ ਉਹਨਾਂ ਦੇ ਪਾਇਲਟ ਜਿਹੜੇ ਆ ਉਹ ਜ਼ਰੂਰਤ ਤੋਂ ਵੱਧ ਡਿਊਟੀ ਕਰਦੇ ਸੀ, ਇਹ ਪਤਾ ਲੱਗ ਗਿਆ ਕਿ ਪਾਇਲਟਾਂ ਦਾ ਕੋਈ ਕਸੂਰ ਨਹੀਂ। ਉਹ ਛੱਤੀ ਕਿਸਮ ਦੀਆਂ ਰਿਪੋਰਟਾਂ ਆਈਆਂ, ਸਾਡੀ ਸਰਕਾਰ ਨੇ ਕਿਸੇ ਦਾ ਕੋਈ ਜਵਾਬ ਦਿੱਤਾ? ਉਹ ਕਹਿੰਦੇ ਜੀ ਫਾਲਤੂ ਆ, ਸਾਡੀ ਤੇ ਅਜੇ ਜਾਂਚ ਚੱਲਦੀ ਪਈ ਹੈ। ਹੁਣ ਇਟਲੀ ਦੀ ਅਖਬਾਰ ਨੇ ਇਸੇ ਕਿਸਮ ਦੀਆਂ ਰਿਪੋਰਟਾਂ ਛਾਪ ਦਿੱਤੀਆਂ ਨੇ। ਜੇ ਛਾਪ ਦਿੱਤੀਆਂ, ਤੁਸੀਂ ਦੱਸੋ ਰਿਪੋਰਟਾਂ ਠੀਕ ਹੈ ਕਿ ਗਲਤ ਹੈ? ਜੋ ਕਹਿੰਦੇ ਪਾਇਲਟ ਦਾ ਕਸੂਰ ਸੀ, ਤੁਸੀਂ ਦੱਸੋ ਪਾਇਲਟ ਦਾ ਕਸੂਰ ਸੀ ਕਿ ਨਹੀਂ ਸੀ? ਤੁਸੀਂ ਇਹਦਾ ਵੀ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ। ਇੰਨੀਆਂ ਗੱਲਾਂ ਜਿਹੜੀਆਂ ਤੁਸੀਂ ਕਰਦੇ ਪਏ ਹੋ, ਇਹਦੇ ਬਾਰੇ ਕੁਛ ਨਾ ਕੁਛ ਤਾਂ ਪਬਲਿਕ, ਭਾਰਤ ਦੇ ਲੋਕ ਕੋਈ ਨਾ ਕੋਈ ਸਪਸ਼ਟੀਕਰਨ ਚਾਹੁੰਦੇ ਆ। ਤੁਸੀਂ ਕੋਈ ਸਪਸ਼ਟੀਕਰਨ ਨਹੀਂ ਦੇ ਰਹੇ। ਇਹਦਾ ਨਤੀਜਾ ਕੀ ਨਿਕਲਦਾ? ਸਰਕਾਰ ਬਾਰੇ, ਸਰਕਾਰ ਦੀਆਂ ਨੀਤੀਆਂ ਬਾਰੇ ਵਿਸ਼ਵਾਸ ਪੈਦਾ ਹੁੰਦੇ। ਇਹ ਆਖੀ ਜਾਣਾ ਕਿ ਇਹ ਤਾਂ ਜਾਂਚ ਚੱਲਦੀ ਪਈ ਹੈ।
ਜੀ।
ਜਾਂਚ ਕੋਈ ਪੰਜ ਸਾਲਾ ਪਲਾਨ ਹੈ ਕਿ ਪੰਜਾਂ ਸਾਲਾਂ ਬਾਅਦ ਜਾ ਕੇ ਰਿਪੋਰਟ ਦੇਣੀ ਹੈ? ਇੰਨੇ ਚਿਰ ਤੱਕ ਤੁਹਾਡੇ ਤੋਂ ਜਾਂਚ ਨਹੀਂ ਮੁਕੰਮਲ ਹੋਈ। ਬਲੈਕ ਬਾਕਸ ਮਿਲ ਗਿਆ, ਰਿਪੋਰਟ ਆਈ, ਲੋਕਾਂ ਸਾਹਮਣੇ ਰੱਖ ਦਿਓ, ਗੱਲ ਖਤਮ ਹੋ ਜੂ। ਨਹੀਂ ਤਾਂ ਕਦੇ ਅਮਰੀਕਾ ਦੀ, ਕਦੇ ਇਟਲੀ ਦੀ ਅਖਬਾਰ ਇਦਾਂ ਦੀਆਂ ਰਿਪੋਰਟਾਂ ਛਾਪਦੇ ਰਹਿਣ।
ਪੰਨੂ ਸਾਹਿਬ, ਅੱਗੇ ਵਧਦੇ ਜੀ ਗੱਲ ਕਰਦੇ ਹਾਂ ਏ ਆਈ ਸੰਮੇਲਨ ਦੀ। ਇਹ ਸੰਮੇਲਨ ਵੱਖਰੇ ਤਰ੍ਹਾਂ ਦਾ ਹੋਣ ਜਾ ਰਿਹਾ ਹੈ, ਵੀਹ ਦੇਸ਼ਾਂ ਦੇ ਮੁਖੀ ਇਹਦੇ ਵਿੱਚ ਸ਼ਾਮਲ ਹੋਣਗੇ। ਕਿਸ ਤਰ੍ਹਾਂ ਦੀਆਂ ਇਹਦੇ ਵਿੱਚ ਤਕਰੀਰਾਂ ਜਾਂ ਗੱਲਾਂ ਹੋਣਗੀਆਂ?
ਦੇਖੋ, ਇਹ ਪਿਛਲੇ ਸਮਿਆਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਇਹੋ ਜਿਹੀ ਚੀਜ਼ ਨਿਕਲ ਆਈ ਹੈ ਜਿਹੜੀ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਕੀ ਕੁਝ ਘਰੋੜ ਕੇ, ਕੀ ਪੁੱਟ ਕੇ ਲਿਆ ਕੇ ਕਿੱਦਾਂ ਪਬਲਿਕ ਦੇ ਸਾਹਮਣੇ ਪੇਸ਼ ਕਰਦੀ ਪਈ।
ਜੀ।
ਇਹਦੇ ਕੋਲ ਇਹੋ ਜਿਹੇ ਫਾਰਮੂਲੇ ਨੇ ਜਿਹਦੇ ਨਾਲ ਕਿਸੇ ਦਾ ਹੁਲੀਆ ਵਿਗਾੜਨਾ, ਕਿਸੇ ਦੀ ਕੋਈ ਵੀਡੀਓ ਬਣਾਉਣੀ, ਕਈ ਕੁਛ ਇਹੋ ਜਿਹਾ ਕਰੀ ਜਾਂਦੀ ਹੈ ਜਿਹੜਾ ਫੋਰੈਂਸਿਕ ਲੈਬ ਦੇ ਐਕਸਪਰਟ ਜਿਹੜੇ ਆ ਉਹ ਵੀ ਚੈੱਕ ਕਰਨ 'ਚ ਮੁਸ਼ਕਲ ਮਹਿਸੂਸ ਕਰਦੇ।
ਅੱਗੇ ਤਾਂ ਜਿਹੜੀ ਆ ਕੈਮਰੇ ਆਉਂਦੇ ਪਏ ਆ, ਇਹਨਾਂ ਦੇ ਵਿੱਚ ਹੀ ਛੱਤੀ ਕਿਸਮ ਦੇ ਨੁਕਸ ਉਹਨਾਂ ਪਾ ਲਏ ਆ। ਉਹਦੇ ਨਾਲ ਵਿੰਗਾ ਟੇਢਾ ਮੂੰਹ ਬਣਾ ਦਿਓ, ਕਿਸੇ ਦਾ ਚਿੱਬਾ ਕਰ ਦਿਓ, ਕਿਸੇ ਨੂੰ ਇੱਕਦਮ ਬੁੱਢਾ ਬਣਾ ਦਿਓ, ਕਿਸੇ ਦਾ ਮੂੰਹ ਪਤਲਾ ਕਰ ਦਿਓ, ਕਿਸੇ ਦਾ ਮੂੰਹ ਇੰਨਾ ਫੁਲਾ ਦਿਓ ਤੇ ਸਰੀਰ ਪਤਲਾ ਜਿਹਾ ਕਰ ਦਿਓ। ਬੰਦੇ ਨੂੰ ਉਹਦੇ ਆਪਣੇ ਰੂਪ ਦੇ ਬਜਾਏ ਕਾਰਟੂਨ ਸਕੈਚ ਵਰਗਾ ਬਣਾ ਕੇ ਪੇਸ਼ ਕਰ ਦਿਓ, ਉਹ ਵੀ ਕੈਮਰੇ ਆਏ ਪਏ।
ਜੀ।
ਕਈ ਇਹੋ ਜਿਹੇ ਪ੍ਰਬੰਧ ਹੋ ਗਏ ਨੇ ਕਿ ਵੀਡੀਓ ਰਿਕਾਰਡਿੰਗ ਕਿਸੇ ਹੋਰ ਦੀ ਹੈ, ਉਹਦਾ ਚਿਹਰਾ ਲਾਹ ਕੇ ਕਿਸੇ ਹੋਰ ਦਾ ਲਾ ਦਿਓ ਤੇ ਰਿਕਾਰਡਿੰਗ ਸਾਰੀ ਉਸੇ ਤਰ੍ਹਾਂ ਹੀ ਚੱਲੀ ਜਾਂਦੀ ਹੈ ਤੇ ਜਾਪਦਾ ਕਿ ਇਹੋ ਹੀ ਅਸਲੀ ਬੰਦਾ। ਇੱਦਾਂ ਦੀਆਂ ਕਈ ਲੋਕਾਂ ਨੇ ਫਿਲਮਾਂ ਬਣਾ ਲਈਆਂ, ਖਾਸ ਤੌਰ ਤੇ ਗਲਤ ਕੰਮ ਕਰਨ ਵਾਲਿਆਂ ਨੇ ਇੱਕ ਜਾਂ ਦੂਜੇ ਨੂੰ ਬਲੈਕਮੇਲ ਕਰਨ ਵਾਸਤੇ ਬਣਾ ਲਈਆਂ ਤੇ ਬੜੀ ਦੂਰ ਤੱਕ ਗਈਆਂ ਨੇ, ਚੱਲਦੀਆਂ ਨੇ।
ਬਿਲਕੁਲ।
ਉਹ ਜਿਹੜੀਆਂ ਚੱਲਦੀਆਂ ਉਹਨਾਂ ਨੂੰ ਵੀ ਵੇਖਿਆ ਜਾ ਸਕਦਾ। ਹੁਣ ਏ ਆਈ ਟੈਕਨੀਕ ਜਦੋਂ ਦੀ ਆਈ ਹੈ, ਇਹਨੇ ਇੱਕ ਕਿਸਮ ਦੀ ਦਹਿਸ਼ਤ ਪਾ ਦਿੱਤੀ ਹੈ ਕਿ ਆਹ ਨਾ ਹੋ ਜੇ, ਉਹ ਨਾ ਹੋ ਜੇ। ਇਹਦੇ ਉੱਤੇ ਮੈਨੂੰ ਨਹੀਂ ਪਤਾ ਕਿ ਅੱਗੇ ਕੋਈ ਇਹੋ ਜਿਹੀ ਕਾਨਫਰੰਸ ਹੋਈ ਹੈ ਕਿ ਨਹੀਂ ਹੋਈ। ਇਹਨਾਂ ਨੇ ਹੁਣ ਭਾਰਤ ਸਰਕਾਰ ਨੇ ਇਹੋ ਜਿਹੀ ਕਾਨਫਰੰਸ ਸੱਦੀ ਹੈ ਜਿਹਦੇ 'ਚ ਵੀਹ ਦੇਸ਼ਾਂ ਦੇ ਤਾਂ ਮੁਖੀ ਸ਼ਾਮਲ ਹੋ ਰਹੇ।
ਜੀ।
ਮੈਨੂੰ ਹੈਰਾਨੀ ਹੈ ਕਿ ਮੁਖੀ ਦਾ ਮਤਲਬ ਹੁੰਦਾ ਜਾਂ ਪ੍ਰਧਾਨ ਮੰਤਰੀ, ਜਾਂ ਕੁਝ ਦੇਸ਼ਾਂ 'ਚ ਜਿੱਦਾਂ ਅਮਰੀਕਾ 'ਚ ਰਾਸ਼ਟਰਪਤੀ ਰਾਜ ਹੁੰਦਾ, ਉੱਥੇ ਰਾਸ਼ਟਰਪਤੀ ਸਰਕਾਰ ਦਾ ਮੁਖੀ ਹੁੰਦਾ, ਜਾਂ ਕੁਝ ਦੇਸ਼ਾਂ 'ਚ ਰਾਜੇ ਵੀ ਹੈਗੇ ਅਜੇ ਤੱਕ, ਜਾਰਡਨ ਦਾ ਕਿੰਗ ਹੈਗਾ, ਇਸ ਤਰ੍ਹਾਂ ਉਹ ਵੀ ਹੋ ਸਕਦੇ ਆ। ਖਾੜੀ ਦੇ ਕੁਝ ਦੇਸ਼ਾਂ ਵਿੱਚ ਅਜੇ ਤੱਕ ਕਿੰਗ ਨੇ, ਉਹ ਹੋ ਸਕਦੇ ਆ। ਇਹਦੇ ਤੋਂ ਇਲਾਵਾ ਕੁਝ ਦੇਸ਼ਾਂ ਵਿੱਚ ਫੌਜੀ ਜਰਨੈਲ ਵੀ ਨੇ, ਉਹ ਫੌਜ ਦੇ ਮੁਖੀ ਜਿਹੜੇ ਆ ਸਰਕਾਰ ਦੇ ਮੁਖੀ ਹੁੰਦੇ। ਵੀਹ ਦੇਸ਼ਾਂ ਦੇ ਮੁਖੀ ਸ਼ਾਮਲ ਹੋ ਰਹੇ। ਕੁਝ ਹੋਰ ਦੇਸ਼ਾਂ ਦੇ ਜਿਹੜੇ ਇਸ ਤਰ੍ਹਾਂ ਦੇ ਉੱਚ ਰੁਤਬੇ ਵਾਲੇ ਐਕਸਪਰਟ ਜਾਂ ਸਿਆਸੀ ਤੇ ਸਰਕਾਰੀ ਅਹੁਦੇਦਾਰ ਉਹ ਚ ਆ ਰਹੇ। ਇਹ 'ਚ ਆ ਕੇ ਵਿਚਾਰਾਂ ਕੀਤੀਆਂ ਜਾਣਗੀਆਂ। ਮੈਂ ਸਮਝਦਾ ਕਿ ਵਿਚਾਰਾਂ ਕਰਨਾ, ਇਹਦੇ ਉੱਤੇ ਕੰਮ ਕਰਨਾ ਕਾਫੀ ਜ਼ਰੂਰੀ ਹੈ। ਜੇ ਸਰਕਾਰ ਇਹ ਕੰਮ ਕਰਨ ਲੱਗੀ ਹੈ, ਮਾੜਾ ਨਹੀਂ, ਪਰ ਇਹਦੇ 'ਚ ਇੱਕ ਗੱਲ ਹੋਣੀ ਚਾਹੀਦੀ ਹੈ ਕਿ ਕੱਲ੍ਹ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਨਾ ਪਵੇ, ਕਿਸੇ ਕਿਸਮ ਦੀ ਕੋਈ ਕਿੰਤੂ ਪਰੰਤੂ ਨਾ ਹੋਵੇ। ਇਸ ਕਰਕੇ ਜਿਹੜੀਆਂ ਜ਼ਿੰਮੇਵਾਰ ਧਿਰਾਂ, ਭਾਵੇਂ ਉਹ ਆਪੋਜੀਸ਼ਨ ਦੇ ਵਿੱਚ ਵੀ, ਉਹਨਾਂ ਨੂੰ ਭਰੋਸੇ 'ਚ ਲੈ ਲੈਣਾ ਚਾਹੀਦਾ। ਨਹੀਂ ਤੇ ਕੱਲ੍ਹ ਨੂੰ ਹਰ ਗੱਲ ਦੇ ਉੱਤੇ ਇਹ ਨੁਕਤਾ ਉੱਠੇਗਾ ਕਿ ਏ ਆਈ ਦੀ ਵਰਤੋਂ ਵਿਰੋਧੀ ਧਿਰ ਦੇ ਖਿਲਾਫ ਕੀਤੀ ਜਾ ਰਹੀ ਹੈ। ਅੱਗੇ ਪੈਗਾਸਸ ਜਿਹੜਾ ਜਾਸੂਸੀ ਕਾਂਡ, ਉਹਦੀ ਗੱਲ ਆਉਂਦੀ ਰਹੀ ਹੈ। ਕਿੰਨੀ ਵਾਰੀ ਇਹ ਆਇਆ ਕਿ WhatsApp ਵੈਸੇ ਨਹੀਂ ਸੁਣਿਆ ਜਾ ਸਕਦਾ, ਪਰ ਇਜ਼ਰਾਈਲ ਦਾ ਬਣਾਇਆ ਜਿਹੜਾ ਸਾਫਟਵੇਅਰ ਹੈ ਪੈਗਾਸਸ, ਉਹਦੇ ਰਾਹੀਂ WhatsApp ਵੀ ਤੇ ਹੋਰ ਵੀ ਜਿਹੜੇ ਪ੍ਰਬੰਧ ਨੇ ਉਹ ਸੁਣੇ ਜਾ ਸਕਦੇ ਆ।
ਹੂੰ।
ਜੇ ਆਪੋਜੀਸ਼ਨ ਇਹੋ ਜਿਹੇ ਦੋਸ਼ ਮੁੜ-ਮੁੜ ਕੇ ਲਾਉਂਦੀ ਹੈ ਤੇ ਸਰਕਾਰ ਨੂੰ ਇਸ ਕਿਸਮ ਦਾ ਪ੍ਰਬੰਧ ਕਰਨਾ ਚਾਹੀਦਾ ਕਿ ਆਪੋਜੀਸ਼ਨ ਨੂੰ ਕਿਸੇ ਕਿਸਮ ਦਾ ਕੋਈ ਦੋਸ਼ ਲਾਉਣ ਦਾ ਮੌਕਾ ਹੀ ਨਾ ਮਿਲੇ। ਇਹ ਨਹੀਂ ਪ੍ਰਬੰਧ ਕੀਤੇ ਜਾ ਰਹੇ। ਹੁਣ ਬਾਕੀ ਦੇਸ਼ਾਂ ਵਿੱਚ ਕੀ ਆ ਮੈਨੂੰ ਨਹੀਂ ਪਤਾ, ਅਮਰੀਕਾ 'ਚ ਕੀ ਆ, ਇੰਗਲੈਂਡ 'ਚ ਕੀ ਆ, ਇਹਨਾਂ ਸਾਰੀਆਂ ਥਾਵਾਂ ਤੇ ਕੀ ਆ। ਉਹ ਜਿੱਥੇ ਵੀ ਕੁਝ ਹੁੰਦਾ, ਜੋ ਵੀ ਕੁਝ ਹੁੰਦਾ, ਉਹਨਾਂ ਸਾਰੇ ਮਾਮਲਿਆਂ ਨੂੰ ਨਜਿੱਠਣ ਵਾਸਤੇ ਇਸ ਕਾਨਫਰੰਸ ਵਿੱਚ ਵਿਚਾਰਾਂ ਹੋਣੀਆਂ, ਟੈਕਨੀਕ ਦੇ ਬਾਰੇ ਵੀ ਵਿਚਾਰਾਂ ਹੋਣਗੀਆਂ ਕਿ ਏ ਆਈ ਦੀ ਟੈਕਨੀਕ ਕਿਹੜੇ ਦੇਸ਼ ਕੋਲ ਕਿੰਨੀ ਆ, ਕੁਝ ਦੇਸ਼ਾਂ ਦੇ ਵਿੱਚ ਏ ਆਈ ਤੋਂ ਵੀ ਅਗਲੇ ਪਾਸੇ ਐਡਵਾਂਸ ਟੈਕਨੀਕ ਹੋ ਸਕਦੀ ਹੈ, ਪਰ ਕੁਝ ਅਜੇ ਪਛੜੇ ਵੀ ਹੋ ਸਕਦੇ ਆ। ਉਹ ਸਾਰੇ ਮਾਮਲਿਆਂ ਤੇ ਜੇ ਹੋਣ ਲੱਗਾ, ਅਜੇ ਅਸੀਂ ਨਾ ਇਹਦੇ ਪੱਖ ਵਿੱਚ ਨਾ ਇਹਦੇ ਵਿਰੋਧ 'ਚ ਕੋਈ ਨੁਕਤਾਚੀਨੀ ਵਗੈਰਾ ਵੀ ਨਹੀਂ ਕਰ ਰਹੇ, ਪਰ ਇਹ ਹੋਵੇ, ਇਹ ਤੋਂ ਬਾਅਦ ਰਿਪੋਰਟਾਂ ਜਦੋਂ ਸਾਹਮਣੇ ਆਉਣਗੀਆਂ ਫੇਰ ਹੀ ਕੁਝ ਵਿਚਾਰਿਆ, ਕੁਝ ਆਖਿਆ ਜਾ ਸਕਦਾ।
ਪੰਨੂ ਸਾਹਿਬ, ਇਹ ਤਾਂ ਹੋ ਗਈ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ। ਹੁਣ ਗੱਲ ਕਰਦੇ ਹਾਂ ਬਿਹਾਰ ਦੀ। ਉੱਥੇ ਫਰਜ਼ੀ ਦਵਾਈਆਂ ਬਣਾਉਣ ਵਾਲੀ ਇੱਕ ਫੈਕਟਰੀ ਫੜੀ ਹੈ। ਭਾਰਤ ਦਾ ਕੋਈ ਸੂਬਾ, ਪੰਨੂ ਸਾਹਿਬ, ਬਚੂਗਾ ਇਸ ਤਰ੍ਹਾਂ ਦੇ ਜਿੱਥੇ ਇਹ ਕੰਮ ਨਹੀਂ ਚੱਲਦਾ ਪਿਆ? ਬਹੁਤ ਘੱਟ ਸੂਬੇ ਇਸ ਤਰ੍ਹਾਂ ਦੇ ਹੋਣਗੇ।
ਨਹੀਂ, ਅਸੀਂ ਕਿਸੇ ਬਾਰੇ ਕਹਿ ਨਹੀਂ ਸਕਦੇ ਕਿ ਉੱਥੇ ਇਹ ਕੰਮ ਨਹੀਂ ਹੁੰਦਾ ਕਿਉਂਕਿ ਜਿਹੜੇ ਸੂਬਿਆਂ 'ਚ ਸਮਝਿਆ ਜਾਂਦਾ ਸੀ ਨਹੀਂ ਹੁੰਦਾ, ਉਹਨਾਂ ਵਿੱਚ ਵੀ ਹੋਗਾ।
ਜੀ,
ਸਾਡੇ ਪੰਜਾਬ ਵਿੱਚ ਦੋ ਤਿੰਨ ਵਾਰੀ ਇੱਦਾਂ ਫੜੇ ਜਾ ਚੁੱਕੇ।
ਬਿਲਕੁਲ ਜੀ।
ਸਭ ਤੋਂ ਵੱਧ ਫੈਕਟਰੀਆਂ ਜੇ ਫੜੀਆਂ ਗਈਆਂ ਗਲਤ ਕੰਮ ਕਰਨ ਵਾਲੀਆਂ ਦਵਾਈਆਂ ਦੀ ਕੰਮ ਫੈਕਟਰੀਆਂ, ਤੇ ਹਿਮਾਚਲ ਪ੍ਰਦੇਸ਼ 'ਚ ਫੜੀਆਂ ਜਾ ਚੁੱਕੀਆਂ। ਖਾਸ ਕਰਕੇ ਚੰਡੀਗੜ੍ਹ ਦੇ ਲਾਗੇ ਹਿਮਾਚਲ ਪ੍ਰਦੇਸ਼ ਦਾ ਟਾਊਨ ਜਿਹੜਾ ਬੱਦੀ, ਉਹਦੇ ਵਿੱਚ ਤਾਂ ਪਤਾ ਨਹੀਂ ਬਦੀਆਂ ਦਾ ਕੋਈ ਪੱਕਾ ਅੱਡਾ।
ਜੀ।
ਉਸ ਬੱਦੀ ਦੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ ਨੇ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਆ, ਪਰ ਕੁਝ ਚੋਣਵੀਆਂ, ਜੇ ਫਰਜ਼ ਕਰੋ ਪੱਚੀ ਤੀਹ ਫੈਕਟਰੀਆਂ ਇਹੋ ਜਿਹੀਆਂ ਹੋਣ ਜਿਹੜੇ ਲਗਾਤਾਰ ਗਲਤ ਕੰਮ ਕਰਦੇ ਆ, ਦਵਾਈਆਂ ਬਣਾਉਂਦੇ ਆ, ਮਾਰਕੀਟ ਵਿੱਚ ਸੁੱਟ ਦਿੰਦੇ ਆ, ਉਹਦਾ ਸੈਂਪਲ ਘੱਲ ਦਿੰਦੇ ਆ ਸਰਕਾਰ ਨੂੰ, ਅੱਜ ਪਾਸ ਕਰ ਦਿਓ। ਸਰਕਾਰ ਕੋਲ ਫਿਰ ਖਰਚਾ ਇਸ ਗੱਲ ਤੇ ਕਰਦੇ ਆ ਕਿ ਉਹ ਸੈਂਪਲ ਦੀ ਰਿਪੋਰਟ ਨਾ ਆਵੇ। ਜੇ ਰਿਪੋਰਟ ਨਹੀਂ ਆਉਣੀ, ਸਾਲ ਦੋ ਸਾਲ ਤੱਕ ਰਿਪੋਰਟ ਰੋਕੀ ਜਾਵੇ, ਓਨੇ ਚਿਰ ਤੱਕ ਕਈ ਸੌ ਕਰੋੜ ਦਾ ਮਾਲ ਵੇਚ ਲਿਆ ਜਾਵੇ। ਬਾਅਦ ਚ ਰਿਪੋਰਟ ਆਉਂਦੀ ਹੈ ਜੀ ਤੁਹਾਡੀ ਦਵਾਈ ਜਿਹੜੀ ਆ ਸਬ ਸਟੈਂਡਰਡ ਸੀ, ਕਮਜ਼ੋਰ ਸੀ, ਮਾੜੀ ਸੀ, ਨੁਕਸਾਨ ਕਰਨ ਵਾਲੀ ਸੀ, ਠੀਕ ਹੈ ਜੀ, ਬੰਦ ਕਰ ਦਿੰਦੇ। ਅਗਲੇ ਦਿਨ ਉਹੋ ਹੀ ਦਵਾਈ ਨਵਾਂ ਰੈਪਰ ਲਾ ਕੇ ਨਵੇਂ ਢੰਗ ਨਾਲ ਉਹ ਬਣਾ ਕੇ ਫਿਰ ਮਾਰਕੀਟ 'ਚ ਕੱਢ ਦਿੰਦੇ ਆ। ਜੇ ਜ਼ਿਆਦਾ ਸਖਤੀ ਹੋਵੇ, ਫਰਜ਼ ਕਰੋ ਉਸ ਫੈਕਟਰੀ ਦੇ ਖਿਲਾਫ ਸਰਕਾਰ ਕਿਸੇ ਕਿਸਮ ਦੀ ਕੋਈ ਕਾਰਵਾਈ ਕਰ ਦਿੰਦੀ ਹੈ ਕਿ ਤੁਸੀਂ ਗਲਤ ਕੰਮ ਕੀਤਾ, ਤੁਹਾਡੀ ਫੈਕਟਰੀ ਬੰਦ ਕੀਤੀ ਜਾਂਦੀ ਹੈ। ਉਹਨਾਂ ਨੇ ਫੈਕਟਰੀਆਂ ਇਹੋ ਜਿਹੇ ਥਾਂ ਤੇ ਪਲਾਟ ਲਾਏ ਆ ਜਿੱਥੇ ਦੋ ਜਾਂ ਤਿੰਨ ਗਲੀਆਂ ਲੱਗਦੀਆਂ, ਇੱਕ ਪਾਸੇ ਦਾ ਦਰਵਾਜ਼ਾ ਬੰਦ ਕਰ ਦਿੰਦੇ, ਮਸ਼ੀਨਾਂ ਅੰਦਰ, ਉਹ ਦਫ਼ਤਰ ਅਗਲੇ ਪਾਸੇ ਇੱਧਰ ਦੇ ਬਜਾਏ ਜਿਹੜੇ ਪਿਛਲੇ ਕਮਰੇ ਉਹਨਾਂ 'ਚ ਲਾ ਜਾਂਦੇ ਆ, ਦੂਸਰੇ ਦਰਵਾਜ਼ੇ ਤੋਂ ਮਾਲ ਕੱਢਣਾ ਸ਼ੁਰੂ ਕਰ ਦਿੰਦੇ ਆ। ਉੱਥੇ ਨਵੀਂ ਕੰਪਨੀ ਦਾ ਠੱਪਾ ਲਾ ਦਿੰਦੇ, ਜੀ ਇਹ ਤਾਂ ਹੁਣ ਇਸ ਫਲਾਣੀ ਕੰਪਨੀ ਦਾ ਮਾਲ ਬਣਦਾ, ਉਹ ਕੰਪਨੀ ਤੇ ਬੰਦ ਹੋ ਗਈ।
ਜੀ
ਤੇ ਕਰਨਾ ਕੀ ਆ, ਜੇ ਪਤੀ ਪਤਨੀ ਦੀ ਕੰਪਨੀ ਆ, ਪਹਿਲਾਂ ਪਤੀ ਦਾ ਨਾਂ ਅੱਗੇ ਤੇ ਪਤਨੀ ਦਾ ਪਿੱਛੇ ਆ, ਮੁੜ ਕੇ ਪਤਨੀ ਦਾ ਅੱਗੇ ਤੇ ਪਤੀ ਦਾ ਪਿੱਛੇ ਲਾ ਕੇ ਉਹ ਬਿਲਕੁਲ ਨਾਂ ਉਹੀ ਅੱਗੇ ਪਿੱਛੇ ਕਰਕੇ ਤੇ ਕੰਮ ਉਹ ਫਿਰ ਵੀ ਚੱਲਦਾ ਰੱਖਦੇ ਆ। ਇੱਦਾਂ ਦਾ ਕੰਮ ਕਈ ਹੋਰ ਥਾਵਾਂ ਤੇ ਵੀ ਹੁੰਦਾ। ਤੇ ਬਿਹਾਰ ਤੇ ਇਸ ਗੱਲ ਵਾਸਤੇ ਬਹੁਤ ਬਦਨਾਮ ਹੈ ਪਹਿਲਾਂ ਤੋਂ ਕਿ ਉੱਥੋਂ ਦੇ ਜਿਹੜੇ ਡਾਕਟਰਸ ਨੇ ਉਹ ਜਿੱਦਾਂ ਉੱਥੇ ਦਾਖਲੇ ਮਿਲਦੇ ਕਾਲਜਾਂ ਵਿੱਚ, ਜਿਸ ਤਰ੍ਹਾਂ ਦਾਖਲਿਆਂ ਤੋਂ ਅੱਗੇ ਟ੍ਰੇਨਿੰਗ ਹੁੰਦੀ ਹੈ, ਔਰ ਉੱਥੇ ਤਾਂ ਪੁਲ ਵੀ ਬਣਾਓ ਤੇ ਮੁੱਖ ਮੰਤਰੀ ਨੇ ਘਰੋਂ ਉੱਠ ਕੇ ਜਾਣਾ ਹੁੰਦਾ ਉਦਘਾਟਨ ਕਰਨ, ਤੇ ਉਹਦੇ ਜਾਣ ਤੋਂ ਪਹਿਲਾਂ ਸੁਨੇਹਾ ਆ ਜਾਂਦਾ ਜੀ ਅੱਜ ਨਾ ਆਇਓ, ਉਹ ਪੁਲ ਤਾਂ ਆਪਾਂ ਬਣਾਇਆ ਸੀ ਜਿਹੜਾ ਅੱਜ ਉਦਘਾਟਨ ਕਰਨਾ ਸੀ, ਰਾਤੀ ਡਿੱਗ ਪਿਆ।
ਜੀ। ਹੋਲਡ ਪਿਆ।
ਪਰ ਫਿਰ ਵੀ ਕੁਝ ਥਾਵਾਂ ਅਜੇ ਤੱਕ ਬਚੀਆਂ ਨੇ। ਤਾਮਿਲਨਾਡੂ 'ਚ ਇਹੋ ਜਿਹੀਆਂ ਫੈਕਟਰੀਆਂ ਘੱਟ ਮਿਲੀਆਂ ਨੇ, ਕੇਰਲਾ 'ਚ ਇਹੋ ਜਿਹੀਆਂ ਫੈਕਟਰੀਆਂ ਘੱਟ ਮਿਲੀਆਂ ਨੇ। ਮੈਨੂੰ ਨਹੀਂ ਪਤਾ ਕਰਨਾਟਕਾ ਦਾ ਕੀ ਹਾਲ ਆ, ਪਰ ਉੜੀਸਾ ਵਿੱਚ ਵੀ ਮੈਂ ਇੰਨੀ ਜ਼ਿਆਦਾ ਬਦਨਾਮੀ ਨਹੀਂ ਸੁਣੀ। ਜੇ ਸਭ ਤੋਂ ਵੱਧ ਬਦਨਾਮੀ ਅਸੀਂ ਸੁਣੀ ਆ ਇੱਕ ਤੇ ਹਿਮਾਚਲ ਦੇ ਟਾਊਨ ਬੱਦੀ ਦੀ, ਸੋਲਨ ਸ਼ਹਿਰ ਦੀ ਵੀ ਕੁਝ ਕੁਝ ਸੁਣੀ ਹੈ, ਹਰਿਆਣੇ ਦੀਆਂ ਕੁਝ ਥਾਵਾਂ ਦੀ ਸੁਣੀ ਹੈ, ਪੰਜਾਬ ਦੀਆਂ ਕੁਝ ਫੈਕਟਰੀਆਂ ਦੀ ਸੁਣੀ ਹੈ।
ਜੀ।
ਪਰ ਅਜੇ ਇਹ ਬਿਮਾਰੀ ਦਿੱਲੀ ਤੋਂ ਉਰੇ ਜ਼ਿਆਦੀ ਹੈ, ਦਿੱਲੀ ਤੋਂ ਪਰੇ ਘੱਟ ਹੈ। ਪਰ ਜਿਸ ਤਰ੍ਹਾਂ ਹੁਣ ਬਿਹਾਰ ਦੀ ਵੀ ਖਬਰ ਆ ਗਈ, ਇਹਨਾਂ ਖਬਰਾਂ ਤੋਂ ਤਾਂ ਇਹ ਲੱਗਦਾ ਕਿ ਬਿਹਾਰ ਨਹੀਂ, ਬਿਹਾਰ ਤੋਂ ਅੱਗੇ ਵੀ ਕੋਈ ਦੂਸਰੇ ਦੋ ਚਾਰ ਰਾਜ ਹੋ ਸਕਦੇ ਆ। ਜਿੱਥੇ ਵੀ ਹੋਵੇ ਇਹਨੂੰ ਚੈੱਕ ਕਰਨਾ ਚਾਹੀਦਾ। ਜੇ ਹੁਣ ਚੈੱਕ ਨਹੀਂ ਕੀਤਾ ਜਾਂਦਾ, ਇਹਦਾ ਨੁਕਸਾਨ ਹੋਵੇਗਾ।
ਜੀ ਪੰਨੂ ਸਾਹਿਬ, ਈਰਾਨ ਤੇ ਅਮਰੀਕਾ ਦਾ ਤਣਾਅ ਸਿਖਰ ਤੇ ਹੈ। ਹੁਣ ਠੰਡੀ ਹਵਾ ਦਾ ਬੁੱਲਾ ਹੈ। ਈਰਾਨ ਨੇ ਕਿਹਾ ਕਿ ਅਸੀਂ ਪਰਮਾਣੂ ਸਮਝੌਤੇ ਲਈ ਤਿਆਰ ਹਾਂ। ਕਿੰਨਾ ਕੁ ਸਹੀ ਲੱਗਦਾ ਤੁਹਾਨੂੰ, ਇਹ ਖਬਰ ਠੀਕ ਹੋਵੇਗੀ ਜਾਂ ਫਿਰ ਰੌਲਾ ਹੀ ਆ?
ਨਹੀਂ, ਇਹ ਖਬਰ ਤਾਂ ਠੀਕ ਹੋਊਗੀ, ਪਰ ਜਿਹੜਾ ਬਿਆਨ ਹੈ ਉਹ ਜ਼ਰੂਰੀ ਨਹੀਂ ਕਿ ਅਸਲੀ ਬਿਆਨ ਹੋਵੇ, ਉਹ ਸੱਚਮੁੱਚ ਇਹਦੇ ਬਾਰੇ ਸਮਝੌਤਾ ਕਰਨ ਨੂੰ ਤਿਆਰ ਹੋਣ।
ਜੀ। ਜੀ।
ਇਹ ਵੀ ਹੋ ਸਕਦਾ ਕਿ ਇੱਕ ਚਾਲ ਹੋਵੇ। ਇੱਕ ਤਰੀਕਾ ਹੁੰਦਾ ਕਿ ਦੁਸ਼ਮਣ ਨੂੰ ਗੱਲਾਂ ਚ ਲਾ ਕੇ ਤੇ ਆਪਣੀ ਗੱਲ ਕਰੀ ਜਾਓ ਔਰ ਇਸ ਢੰਗ ਨਾਲ ਕਰੋ ਕਿ ਦੁਸ਼ਮਣ ਭੌਂਚੱਕਾ ਰਹੇ, ਉਹਨੂੰ ਪਤਾ ਹੀ ਨਾ ਲੱਗੇ ਕਿ ਇਹ ਕੀ ਕੁਛ ਹੋ ਗਿਆ। ਅੱਛਾ, ਇਹ ਜਿਹੜੀਆਂ ਇਦਾਂ ਦੀਆਂ ਗੱਲਾਂ ਹੁੰਦੀਆਂ ਅੱਗੇ ਵੀ ਕਈ ਵਾਰ ਹੋ ਚੁੱਕੀਆਂ।
ਹੂੰ।
ਆ ਹੁਣੇ ਅਜੇ ਪਿਛਲੇ ਮਹੀਨੇ ਇਹ ਗੱਲ ਆਈ ਸੀ ਕਿ ਰੂਸ ਤੇ ਅਮਰੀਕਾ ਦੋਵਾਂ ਦਾ ਐਟਮੀ ਸਮਝੌਤਾ ਟੁੱਟ ਗਿਆ। ਐਟਮੀ ਸਮਝੌਤੇ 'ਚ ਇਹੋ ਹੀ ਸੀ ਕਿ ਸਾਡੇ ਚੋਂ ਕੋਈ ਪਹਿਲ ਨਹੀਂ ਕਰੇਗਾ।
ਜੀ।
ਇੱਕ ਦੂਸਰੇ ਨਾਲ ਹਥਿਆਰਾਂ ਦੀ ਚੈੱਕ ਕਰਨ ਦੀ ਜਿਹੜੀ ਗੱਲ ਸੀ ਉਹ ਵੀ ਸਾਂਝੀ ਕੀਤੀ, ਸਾਡੇ ਤੁਸੀਂ ਕਰ ਲਓ, ਤੁਹਾਡੇ ਅਸੀਂ ਕਰ ਲਾਂਗੇ। ਸਾਡਾ ਤੇ ਪਾਕਿਸਤਾਨ ਦਾ ਵੀ ਹੈ, ਅਸੀਂ ਐਟਮੀ ਟਿਕਾਣਿਆਂ ਦੀਆਂ ਸੂਚੀਆਂ ਇੱਕ ਦੂਜੇ ਨਾਲ ਹਰ ਸਾਲ ਵਟਾਉਂਦੇ ਆ, ਦੱਸ ਦਿੰਦੇ ਜੀ ਸਾਡੇ ਫਲਾਣੇ ਫਲਾਣੇ ਥਾਂ ਤੇ, ਉਹ ਕਹਿੰਦੇ ਸਾਡੇ ਫਲਾਣੇ ਫਲਾਣੇ ਥਾਂ ਤੇ ਹੈ। ਬੜੀ ਖਬਰ ਬਣਾਈ ਜਾਂਦੀ, ਉਹ ਖਬਰ ਹੁਣ ਖਬਰ ਕੋਈ ਨਹੀਂ ਰਹਿ ਗਈ ਕਿਉਂਕਿ ਹਰ ਸਾਲ ਆ। ਤੇ ਇਹ ਵੀ ਨਹੀਂ ਪਤਾ ਕਿ ਦੋਵੇਂ ਅਸਲੀ ਟਿਕਾਣਿਆਂ ਦੀ ਦੱਸਦੇ ਕਿ ਟਿਕਾਣੇ ਕਿਤੇ ਹੋਰ ਥੇ ਆ, ਜਾਂ ਉਹ ਅਮਲੀ ਨੇ ਮੱਛਰਦਾਨੀ ਗੁਆਂਢੀਆਂ ਦੇ ਮੰਜੇ ਤੇ ਲਾਤੀ ਸੀ ਤੇ ਆਪ ਆਪਣੀ ਛੱਤ ਤੇ ਬਗੈਰ ਮੱਛਰਦਾਨੀ ਤੋਂ ਸੁੱਤਾ, ਤੇ ਲੋਕਾਂ ਨੇ ਆਖਿਆ ਤੂੰ ਮੱਛਰਦਾਨੀ ਤੇ ਉਧਰ ਆ, ਤੂੰ ਇੱਧਰ ਆ। ਕਹਿੰਦਾ ਭੁਲੇਖਾ ਪਾਇਆ, ਮੱਛਰ ਮੈਨੂੰ ਉਧਰ ਲੱਭਦੇ ਹੋਣਗੇ, ਮੈਂ ਇੱਥੇ ਆਰਾਮ ਨਾਲ ਸੁੱਤਾ ਹਾਂ। ਇਹ ਹੁਣ ਪਤਾ ਨਹੀਂ ਸਰਕਾਰਾਂ ਕੀ ਕਰਦੀਆਂ ਤੇ ਕੀ ਨਹੀਂ ਕਰਦੀਆਂ। ਈਰਾਨ ਵਾਲਿਆਂ ਨੇ ਇਹ ਕਹਿ ਦਿੱਤਾ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ। ਗੱਲਬਾਤ ਕਰਦੇ ਕਿ ਨਹੀਂ ਕਰਦੇ, ਜੇ ਕਰਦੇ ਆ ਸਿਰੇ ਪਹੁੰਚਦੀ ਕਿ ਨਹੀਂ ਪਹੁੰਚਦੀ, ਇਹ ਸਾਰਾ ਕੁਝ ਉਡੀਕਣਾ ਪਊ।
ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਰਾਜਸਥਾਨ ਦੀ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਇਹ ਬਣਾਈ ਤੇ ਇਸ ਕਰਕੇ ਸੀ ਕਿਸਾਨਾਂ ਨੂੰ ਲਾਭ ਹੋਵੇ। ਹਰ ਸਕੀਮ ਦੇ ਉੱਪਰ ਵੀ ਕਦੀ ਕਦੀ ਸਕੀਮ ਲੱਗ ਜਾਂਦੀ ਹੈ। ਕਹਿੰਦੇ ਆ ਕਿ ਦੇਸ਼ ਦੀ ਇੱਕ ਬਹੁਤ ਵੱਡੀ ਬੈਂਕ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਹੈ, ਧੋਖਾਧੜੀ ਹੋਈ ਹੈ। ਪੂਰਾ ਮਾਮਲਾ ਕੀ ਹੈ ਜੀ?
ਦੇਖੋ, ਪ੍ਰਧਾਨ ਮੰਤਰੀ ਸਕੀਮ ਹੈ ਤੇ ਪ੍ਰਧਾਨ ਮੰਤਰੀ ਨੇ ਆਪ ਤਾਂ ਜਾ ਕੇ ਲਾਗੂ ਕਰਨੀ ਨਹੀਂ, ਉਹਦੇ ਨਾਂ ਤੇ ਸਕੀਮ ਬਣਾ ਬਣਾਈ ਇਸ ਕਰਕੇ ਆ ਕਿ ਜਦੋਂ ਸਕੀਮ ਲਾਗੂ ਕਰਨੀ ਹੈ, ਕਿਸੇ ਸੂਬੇ ਦੀ ਸਰਕਾਰ ਇਹ ਨਾ ਆਖੇ ਅਸੀਂ ਆਹ ਕਰਤਾ।
ਜੀ।
ਸਕੀਮ ਦੇ ਨਾਂ ਤੋਂ ਹੀ ਲੋਕਾਂ ਨੂੰ ਪਤਾ ਹੋਵੇ ਵੀ ਇਹ 'ਚ ਸੂਬੇ ਦਾ ਕੁਛ ਨਹੀਂ ਗਾ, ਕਿ ਕੇਂਦਰ ਸਰਕਾਰ ਦਾ ਪੈਸਾ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਨਾ ਚੱਲੇ। ਸਾਡੇ ਇੱਥੇ ਪੰਜਾਬ ਦੇ ਵਿੱਚ ਤੁਸੀਂ ਵੇਖੋ, ਇੱਕ ਨੈਸ਼ਨਲ ਹਾਈਵੇ ਐਕਸਪ੍ਰੈਸ ਵੇ ਹੈ, ਇੱਕ ਸਟੇਟ ਹਾਈਵੇ ਹੈ, ਇੱਕ ਪਿੰਡਾਂ 'ਚ ਜਾਓ ਲਿੰਕ ਸੜਕਾਂ ਤੇ ਲਿਖਿਆ ਪ੍ਰਧਾਨ ਮੰਤਰੀ ਸੜਕ ਯੋਜਨਾ।
ਜੀ।
ਅੱਛਾ, ਇਸੇ ਤਰ੍ਹਾਂ ਉਹ ਵੀ ਇਸ ਸਕੀਮ ਦੇ ਵਿੱਚ ਆ। ਇਸ ਸਕੀਮ ਦੇ ਵਿੱਚ ਫਸਲਾਂ ਦਾ ਬੀਮਾ ਕਰਨਾ ਸੀ। ਉੱਥੇ ਹੋਇਆ ਇਹ ਆ ਕਿ ਇੱਕ ਸਰਕਾਰੀ ਬੈਂਕ, ਉਹਦੇ ਮੈਨੇਜਰ ਨੇ ਕੁਝ ਬੀਮਾ ਅਧਿਕਾਰੀਆਂ ਨਾਲ ਗੱਲ ਕੀਤੀ ਕਰਕੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਵਿੱਚ ਕੁਝ ਲੋਕਾਂ ਦੀਆਂ ਫਸਲਾਂ ਦੇ ਬੀਮੇ ਕੀਤੇ, ਫਿਰ ਉਹਨਾਂ ਦਾ ਨੁਕਸਾਨ ਹੋਇਆ ਵਿਖਾਤਾ, ਵਿਖਾ ਕੇ ਤੇ ਉਹਦੇ ਪੈਸਿਆਂ ਦੇ ਕਲੇਮ ਲੈ ਲਏ। ਜਦੋਂ ਕਲੇਮ ਲਏ, ਪਤਾ ਨਹੀਂ ਕਿੰਨੇ ਕਰੋੜ ਦੇ ਲੈ ਗਏ ਹੁਣ ਤੱਕ, ਪਰ ਕੁਝ ਕੇਸ ਫੜੇ ਗਏ, ਸ਼ਿਕਾਇਤ ਹੋ ਗਈ। ਉਹਦੇ ਆਧਾਰ ਤੇ ਜਦੋਂ ਪੜਤਾਲ ਹੋਈ ਤੇ ਪਤਾ ਲੱਗਾ ਜਿਨ੍ਹਾਂ ਦੀਆਂ ਫਸਲਾਂ ਲਿਖੀਆਂ ਗਈਆਂ ਉਹਨਾਂ ਤੇ ਇਹੋ ਜਿਹੀਆਂ ਫਸਲਾਂ ਬੀਜੀਆਂ ਹੀ ਨਹੀਂ, ਤੇ ਫਸਲਾਂ ਆਈਆਂ ਕਿੱਥੋਂ? ਹੁਣ ਇਹਦਾ ਕੀ ਆ, ਮੈਂ ਇਹ ਦੱਸਦਾ ਕਿ ਅੱਜ ਤੋਂ ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਗੱਲ, ਜਦੋਂ ਪੰਜਾਬ 'ਚ ਗਵਰਨਰ ਦਾ ਰਾਜ ਹੁੰਦਾ ਸੀ, ਇੱਕ ਵਾਰੀ ਇੱਕ ਕੇਸ ਫੜਿਆ ਗਿਆ ਸੀ, ਮੱਝਾਂ ਦੇ ਬੀਮੇ ਕਰਦੇ ਸਨ। ਕਰਕੇ ਕੀ ਹੈ ਕਿ ਉਹਨਾਂ ਦੇ ਕੰਨ ਨੂੰ ਕੁੰਡਾ ਜਿਹਾ ਪਾ ਦਿੰਦੇ ਸੀ। ਫਿਰ ਜਦੋਂ ਮੱਝਾਂ ਸੁੱਤੀਆਂ ਹੁੰਦੀਆਂ ਸੀ, ਉਹਨਾਂ ਦੀ ਫੋਟੋ ਲੈ ਕੇ ਕਿ ਮੱਝ ਮਰ ਗਈ ਹੈ, ਫੋਟੋ ਉਸੇ ਮੱਝ ਦੀ ਹੁੰਦੀ ਸੀ ਅਸਲੀ ਦੀ, ਉਹ ਲੈ ਜਾਂਦੇ ਸੀ। ਜਿਹੜੀ ਕੇਸ ਫਾਈਲ ਆ ਉਹਦੇ ਨਾਲ ਲਿਫਾਫੇ 'ਚ ਪਾ ਕੇ ਸੀਲ ਕਰਕੇ ਟੰਗਣਾ ਸਿਰਫ ਉਹਦਾ ਕੰਨ ਹੁੰਦਾ ਸੀ, ਜਿਹੜੇ ਕੰਨ ਦੇ ਉੱਤੇ ਕੁੰਡਾ ਇੰਸ਼ੋਰੈਂਸ ਵਾਲਾ ਲੱਗਾ ਹੁੰਦਾ। ਕਲੇਮ ਲਈ ਜਾਂਦੇ ਸੀ। ਕਿਸੇ ਨੇ ਸ਼ਿਕਾਇਤ ਕਰਤੀ, ਆ ਕੇ ਵੇਖਿਆ ਇੱਕ ਏਜੰਟ ਦੇ ਇਲਾਕੇ 'ਚ ਇਹੋ ਜਿਹੀਆਂ ਸੌ ਤੋਂ ਵੱਧ ਮੱਝਾਂ ਮਿਲ ਗਈਆਂ ਜਿਨ੍ਹਾਂ ਦੇ ਕੰਨ ਵੱਡੇ ਸੀ, ਫੋਟੋ ਉਹਨਾਂ ਦੀਆਂ ਭੇਜੀਆਂ ਸੀ। ਹੁਣ ਇੱਥੇ ਵੀ ਇਹ ਮੈਨੇਜਰ ਤੇ ਉਹਦੇ ਨਾਲ ਦਾ ਦੋ ਜਣੇ ਰਲ ਕੇ ਫਸਲਾਂ ਦੇ ਬੀਮੇ ਦੇ ਨਾਂ ਤੇ ਮੱਝਾਂ ਦੇ ਕੰਨ ਨਹੀਂ, ਸਰਕਾਰ ਦੇ ਕੰਨ ਕੁਤਰਨ ਲੱਗੇ ਸੀ।
ਜੀ।
ਉਹ ਜਿਹੜੇ ਟੰਗ ਲੱਗੇ ਹੋਏ ਸੀ, ਕਿਸੇ ਨੇ ਸ਼ਿਕਾਇਤ ਕਰ ਦਿੱਤੀ ਹੈ, ਉਹ ਸ਼ਿਕਾਇਤ ਦੇ ਵਿੱਚ ਉਹ ਫਸ ਗਿਆ।
ਬਿਲਕੁਲ ਪੰਨੂ ਸਾਹਿਬ, ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਬਾਕੀ ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਕੱਲ ਨਵੇਂ ਮੁੱਦਿਆਂ ਨਾਲ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।